ਤਾਂ ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਾਂਗਰਸੀ ਐਮਪੀ ਤੇ ਪੰਜਾਬ ਦੇ ਪ੍ਰਧਾਨ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਘਰ ਪਹੁੰਚੇ ਸਨ, ਪਰ ਉਹਨਾਂ ਨੂੰ ਬੇਰੰਗ ਮੁੜਨਾ ਪਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਤਾਂ ਬਿਨਾਂ ਦੱਸੇ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਘਰ ਪਹੁੰਚੇ ਸਨ ਰਾਜਾ ਵੜਿੰਗ, ਤਾਂ ਉਹਨਾਂ ਨੂੰ ਵਾਪਸ ਮੁੜਨਾ ਪਿਆ, ਬੇਰੰਗ ਵਾਪਸ ਮੁੜਨਾ ਪਿਆ। ਹਾਲਾਂਕਿ ਉਸ ਦੇ ਬਾਅਦ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਵੱਲੋਂ ਪੋਸਟ ਵੀ ਸਾਂਝੀ ਕੀਤੀ ਗਈ ਤੇ ਕਿਹਾ ਗਿਆ ਕਿ ਮੈਨੂੰ ਜਿਹੜਾ ਆ ਬਿਨਾਂ ਦੱਸੇ ਆਏ ਸੀਗੇ, ਜੇਕਰ ਮੈਂ ਘਰੇ ਹੁੰਦਾ ਤਾਂ ਮੈਂ ਉਹਨਾਂ ਨੂੰ ਜ਼ਰੂਰ ਮਿਲਦਾ, ਮੈਂ ਫਿਰ ਵੀ ਉਹਨਾਂ ਦਾ ਧੰਨਵਾਦ ਕਰਦਾ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ ਰਾਜਾ ਵੜਿੰਗ ਨੂੰ ਲੈ ਕੇ। ਰਾਜਾ ਵੜਿੰਗ ਜੋ ਕਿ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ ਤੇ ਲੁਧਿਆਣਾ ਤੋਂ ਐਮਪੀ ਨੇ, ਤਾਂ ਭਾਰਤ ਭੂਸ਼ਣ ਆਸ਼ੂ ਜੋ ਕਿ ਜਿਮਨੀ ਚੋਣਾਂ ਦੇ ਜਿਨ੍ਹਾਂ ਦਾ ਜਿਹੜੇ ਉਮੀਦਵਾਰ ਐਲਾਨੇ ਗਏ ਆ ਕਾਂਗਰਸ ਦੇ ਵੱਲੋਂ, ਤਾਂ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਸਨ, ਪਰ ਉਹਨਾਂ ਨੂੰ ਬੇਰੰਗ ਮੁੜਨਾ ਪਿਆ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਆ ਉਹ ਘਰ ਨਹੀਂ ਸਨ। ਤੇ ਉਹਨਾਂ ਨੇ ਪੋਸਟ ਸਾਂਝੀ ਕਰਕੇ ਲਿਖਿਆ ਕਿ ਮੈਨੂੰ ਨਹੀਂ ਪਤਾ ਸੀਗਾ ਕਿ ਤੁਸੀਂ ਸਾਡੇ ਘਰ ਆ ਰਹੇ ਹੋ, ਪਰ ਤੁਸੀਂ ਆਏ ਉਹਨਾਂ ਵਾਸਤੇ ਮੈਂ ਤੁਹਾਡਾ ਧੰਨਵਾਦ ਕਰਦਾ, ਪਰ ਅੱਗੇ ਨੂੰ ਜੇ ਭਵਿੱਖ ਵਿੱਚ ਮੈਨੂੰ ਤੁਹਾਡੀ ਲੋੜ ਪਈ ਤਾਂ ਮੈਂ ਤੁਹਾਨੂੰ ਜ਼ਰੂਰ ਸੱਦਾਂਗਾ। ਤਾਂ ਅਜਿਹੀ ਪੋਸਟ ਜਿਹੜੀ ਆ ਭਾਰਤ ਭੂਸ਼ਣ ਆਸ਼ੂ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਆ। ਤਾਂ ਕਿਤੇ ਨਾ ਕਿਤੇ ਜੇਕਰ ਆਪਾਂ ਬੀਤੇ ਸਮੇਂ ਵੱਲ ਜਾਈਏ ਤਾਂ ਕਿਤੇ ਨਾ ਕਿਤੇ ਜੋ ਬੀਤੇ ਸਮੇਂ ਲੋਕ ਸਭਾ ਚੋਣਾਂ ਹੋਈਆਂ ਸਨ, ਤਾਂ ਉਹਨਾਂ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਉਹਨਾਂ ਦਾ ਨਾਮ ਆ ਰਿਹਾ ਸੀ ਕਿ ਟਿਕਟ ਉਹਨਾਂ ਨੂੰ ਦਿੱਤੀ ਜਾਵੇਗੀ, ਪਰ ਟਿਕਟ ਉਹਨਾਂ ਨੂੰ ਜਿਹੜੀ ਆ ਨਹੀਂ ਦਿੱਤੀ ਗਈ ਸੀ। ਰਾਜਾ ਵੜਿੰਗ ਖੁਦ ਚੋਣ ਲੜੇ ਸਨ, ਲੁਧਿਆਣਾ ਤੋਂ ਖੁਦ ਚੋਣ ਲੜੇ ਸਨ ਲੋਕ ਸਭਾ ਚੋਣਾਂ ਦੀਆਂ। ਹਾਲਾਂਕਿ ਉਹ ਜਿੱਤ ਵੀ ਉਹਨਾਂ ਨੇ ਪ੍ਰਾਪਤ ਕੀਤੀ ਹੈ, ਪਰ ਜਿਹੜਾ ਕਿਤੇ ਨਾ ਕਿਤੇ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਨਾਲ ਜ਼ਰੂਰ ਮਤਭੇਦ ਜਿਹੜੇ ਹੋ ਗਏ ਸਨ। ਤਾਂ ਅਜਿਹੀ ਕਿਤੇ ਨਾ ਕਿਤੇ ਜਾਣਕਾਰੀ ਉਹ ਸਾਹਮਣੇ ਆ ਰਹੀ ਸੀਗੀ। ਤਾਂ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਮਤਭੇਦ ਉਹ ਜ਼ਰੂਰ ਹੋ ਗਏ ਸਨ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਰਾਜਾ ਵੜਿੰਗ ਜਿਹੜੇ ਕਿ ਕਾਂਗਰਸ ਦੇ ਪ੍ਰਧਾਨ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਤੇ ਲੁਧਿਆਣਾ ਤੋਂ ਐਮਪੀ ਨੇ, ਉਮੀਦਵਾਰ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਘਰੇ ਪਹੁੰਚੇ, ਪਰ ਬੇਰੰਗ ਮੁੜਨਾ ਪਿਆ। ਬੇਰੰਗ ਮੁੜਨਾ ਪਿਆ, ਕੀ ਵਜ੍ਹਾ ਰਹੀ ਹੋ ਸਕਦੀ ਹੈ? ਸਾਰੀ ਜਾਣਕਾਰੀ ਕੱਲੀ ਕੱਲੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੋਸਟ ਵਿੱਚ ਉਹਨਾਂ ਨੇ ਇਹ ਵੀ ਲਿਖਿਆ ਕਿ ਜੇਕਰ ਤੁਹਾਡੀ ਭਵਿੱਖ ਦੇ ਵਿੱਚ ਲੋੜ ਪਈ ਤਾਂ ਤੁਹਾਨੂੰ ਜ਼ਰੂਰ ਸੱਦਾਂਗੇ। ਤਾਂ ਕਿਤੇ ਨਾ ਕਿਤੇ ਉਹ ਮਤਭੇਦ ਜ਼ਰੂਰ ਵਿੱਚ ਨਜ਼ਰ ਆ ਰਿਹਾ ਆ। ਤਾਂ ਬਹੁਤੀ ਜਾਣਕਾਰੀ ਲਈ ਸਾਡੇ ਨਾਲ ਸਾਡੇ ਸਹਿਯੋਗੀ ਵੀ ਜੁੜਨਗੇ, ਤੁਹਾਡੇ ਨਾਲ ਆਪਾਂ ਕੱਲੀ ਕੱਲੀ ਅਪਡੇਟ ਜਿਹੜੀ ਆ ਉਹ ਸਾਂਝੀ ਕਰਾਂਗੇ। ਅਜਿਹਾ ਕਿਉਂ ਹੋਇਆ ਸੀਗਾ, ਕਿਹਨਾਂ ਕਾਰਨਾਂ ਦੇ ਕਰਕੇ ਅਜਿਹਾ ਹੋਇਆ ਸੀ, ਕਿਉਂ ਜਿਹੜੇ ਆ ਰਾਜਾ ਵੜਿੰਗ ਨੂੰ ਜਿਹੜਾ ਆ ਬੇਰੰਗ ਮੁੜਨਾ ਪਿਆ, ਕਿਉਂਕਿ ਪੰਜਾਬ ਜੇ ਗੱਲ ਕਰ ਲਈਏ ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ ਤੇ ਨਾਲ ਹੀ ਜਿਹੜਾ ਆ ਲੁਧਿਆਣਾ ਤੋਂ ਐਮਪੀ ਨੇ ਤੇ ਉਮੀਦਵਾਰ ਐਲਾਨੇ ਗਏ ਨੇ ਭਾਰਤ ਭੂਸ਼ਣ ਆਸ਼ੂ, ਤਾਂ ਉਹਨਾਂ ਦੇ ਘਰੋਂ ਬੇਰੰਗ ਮੁੜੇ ਨੇ ਰਾਜਾ ਵੜਿੰਗ। ਤਾਂ ਬਹੁਤੀ ਜਾਣਕਾਰੀ ਲਈ ਸਾਡੇ ਨਾਲ ਵਿਕਰਮ ਜੁੜ ਚੁੱਕੇ ਨੇ। ਵਿਕਰਮ, ਕਿਵੇਂ ਦੇਖਦੇ ਹੋ, ਬੀਤੇ ਸਮੇਂ ਲੋਕ ਸਭਾ ਚੋਣਾਂ ਹੋਈਆਂ, ਉਸ ਦੇ ਵਿੱਚ ਨਾਮ ਆ ਰਿਹਾ ਸੀਗਾ ਭਾਰਤ ਭੂਸ਼ਣ ਆਸ਼ੂ ਦਾ, ਪਰ ਉਹਨਾਂ ਨੂੰ ਨਹੀਂ ਐਲਾਨਿਆ ਗਿਆ, ਖੁਦ ਰਾਜਾ ਵੜਿੰਗ ਲੜੇ। ਤਾਂ ਹੁਣ ਜਦੋਂ ਇਸ ਵਾਰ ਜਿਮਨੀ ਚੋਣਾਂ ਲਈ ਐਲਾਨ ਹੋਇਆ ਭਾਰਤ ਭੂਸ਼ਣ ਆਸ਼ੂ ਉਹਨਾਂ ਦਾ, ਤਾਂ ਉਹਨਾਂ ਦੇ ਘਰ ਪਹੁੰਚਦੇ ਨੇ ਰਾਜਾ ਵੜਿੰਗ, ਪਰ ਬੇਰੰਗ ਮੁੜੇ ਨੇ। ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ ਤੇ ਲੁਧਿਆਣਾ ਤੋਂ ਐਮਪੀ ਵੀ ਨੇ।
ਦੇਖੋ, ਭਾਰਤ ਭੂਸ਼ਣ ਆਸ਼ੂ ਲੁਧਿਆਣਾ ਵੈਸਟ ਤੋਂ ਚੋਣ ਲੜ ਰਹੇ ਨੇ ਔਰ ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਮਤਭੇਦ ਨੇ ਜਿਹੜੇ ਰਾਜਾ ਵੜਿੰਗ ਦੇ ਨਾਲ, ਹਾਲਾਂਕਿ ਹੋਰ ਵੀ ਬਹੁਤ ਸਾਰੇ ਕਾਂਗਰਸ ਦੇ ਜਿਹੜੇ ਲੀਡਰ ਆ ਉਹਨਾਂ ਦੇ ਨਾਲ ਸੁਖਾਲੇ ਨਹੀਂ ਗੇ ਹਾਲਾਤ ਜਿਹੜੇ ਕਹੇ ਜਾ ਸਕਦੇ ਆ, ਕਿਉਂਕਿ ਕਾਂਗਰਸ ਦੇ ਅੰਦਰ ਮਾਹੌਲ ਸੁਖਾਲਾ ਨਹੀਂ ਗਾ। ਰਾਜਾ ਵੜਿੰਗ ਦੀ ਪ੍ਰਧਾਨਗੀ ਕਾਂਗਰਸੀਆਂ ਨੂੰ ਸਵੀਕਾਰ ਨਹੀਂ ਹੈ, ਜਿਹੜੇ ਕੋਰ ਕਾਂਗਰਸੀ ਨੇ, ਔਰ ਉਹ ਬਕਾਇਦਾ ਤੌਰ ਤੇ ਸ਼ਿਕਾਇਤਾਂ ਵੀ ਇੱਕ ਦੂਜੇ ਦੀਆਂ ਕਰਦੇ ਹੋਏ ਨਜ਼ਰ ਆ ਰਹੇ ਆ। ਭਾਰਤ ਭੂਸ਼ਣ ਆਸ਼ੂ ਦੀ ਰਾਹੁਲ ਗਾਂਧੀ ਹੁਣਾਂ ਦੇ ਨਾਲ ਤੇ ਗਾਂਧੀ ਪਰਿਵਾਰ ਦੇ ਨਾਲ ਡਾਇਰੈਕਟ ਆ, ਔਰ ਜਿਹੜਾ ਗਰੁੱਪ ਮੰਨਿਆ ਜਾ ਰਿਹਾ ਖਾਸ ਤੌਰ ਤੇ ਕਿ ਐਂਟੀ ਲੌਬੀ ਆ, ਔਰ ਉਹ ਇਹ ਮੰਨਦੀ ਹੈ ਕਿ ਕਿਤੇ ਨਾ ਕਿਤੇ ਸਿਸਟਮ ਦੇ ਖਿਲਾਫ ਉਸ ਤਰੀਕੇ ਦੇ ਨਾਲ ਆਵਾਜ਼ ਨਹੀਂ ਚੁੱਕੀ ਜਾ ਰਹੀ ਜਿਸ ਤਰੀਕੇ ਦੇ ਨਾਲ ਆਵਾਜ਼ ਬੁਲੰਦ ਕੀਤੀ ਜਾਣੀ ਚਾਹੀਦੀ ਹੈ, ਭਾਵੇਂ ਸਰਕਾਰ ਦੇ ਅਗੇਂਸਟ। ਜਿਹੜਾ ਇਹਨਾਂ ਦਾ ਮੰਨਣਾ ਕਾਂਗਰਸ ਦੇ ਜ਼ਿਆਦਾਤਰ ਲੀਡਰਾਂ ਦਾ ਕਿ ਪ੍ਰਧਾਨ ਦੀ ਅਗਵਾਈ ਦੇ ਵਿੱਚ ਉਸ ਤਰੀਕੇ ਦੇ ਨਾਲ ਆਵਾਜ਼ ਨਹੀਂ ਬੁਲੰਦ ਕੀਤੀ ਜਾ ਰਹੀ, ਉਸ ਤਰੀਕੇ ਦੇ ਨਾਲ ਕਾਂਗਰਸ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦੀ ਹੋਈ ਨਜ਼ਰ ਨਹੀਂ ਆ ਰਹੀ ਹੈ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਭਾਵੇਂ ਮਨਪ੍ਰੀਤ ਬਾਦਲ ਹੁਣਾਂ ਨੇ ਜ਼ਿਕਰ ਕੀਤਾ ਹੋਵੇ ਕਿ ਟੋਪੀ ਪਾ ਕੇ ਜਿਹੜਾ ਉਹ ਸੈਟਿੰਗਾਂ ਕਰ ਲਈਆਂ ਗਈਆਂ, ਇਸ ਤਰ੍ਹਾਂ ਦੇ ਦਾਅਵੇ ਉਹਨਾਂ ਵੱਲੋਂ ਕੀਤੇ ਗਏ, ਤਾਂ ਇਹ ਕਾਂਗਰਸ ਦੇ ਹਰ ਘਰ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਚੱਲਦੀ ਹੈ ਇਸ ਨੂੰ ਲੈ ਕੇ। ਤਾਂ ਉਸੇ ਚੀਜ਼ ਨੂੰ ਲੈ ਕੇ ਸ਼ਾਇਦ ਭਾਰਤ ਭੂਸ਼ਣ ਆਸ਼ੂ ਵੀ ਫਿਕਰਮੰਦ ਨੇ, ਉਸੇ ਚੀਜ਼ ਨੂੰ ਲੈ ਕੇ ਕਾਂਗਰਸ ਦੇ ਹੋਰ ਲੀਡਰ ਵੀ ਫਿਕਰਮੰਦ ਹੈ। ਤਾਂ ਭਾਰਤ ਭੂਸ਼ਣ ਆਸ਼ੂ ਇਲੈਕਸ਼ਨ ਲੜ ਰਹੇ ਆ ਔਰ ਇਹ ਵੀ ਦੱਸਿਆ ਜਾ ਰਿਹਾ ਕਿ ਕੋਈ ਉਸ ਤਰ੍ਹਾਂ ਦੀ ਮਦਦ ਜਿਹੜੀ ਹੈ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਵੱਲੋਂ ਨਹੀਂ ਕੀਤੀ ਗਈ। ਹਾਲਾਂਕਿ ਹਮਾਇਤ ਕਾਂਗਰਸ ਦੇ ਹੋਰ ਲੀਡਰਾਂ ਵੱਲੋਂ ਜ਼ਰੂਰ ਕੀਤੀ ਗਈ, ਉਹਨਾਂ 'ਚ ਭਾਵੇਂ ਪ੍ਰਗਟ ਸਿੰਘ ਹੋਣ, ਰਾਣਾ ਗੁਰਜੀਤ ਹੋਣ ਜਾਂ ਫਿਰ ਉਹਨਾਂ ਦੇ ਵਿੱਚ ਬਾਕੀ ਦੇ ਜਿਹੜੇ ਪਿਛਲੇ ਦਿਨੀ ਲੀਡਰ ਜਾ ਕੇ ਆਏ ਉਹਨਾਂ ਦੇ ਘਰੇ, ਉਹ ਤਮਾਮ ਲੀਡਰ। ਤਾਂ ਇਸ ਨੂੰ ਲੈ ਕੇ ਹੁਣ ਆਸ਼ੂ ਦੀ ਜਦੋਂ ਕੱਲ ਰਾਤ ਨੂੰ ਟਿਕਟ ਅਨਾਉਂਸ ਹੋਈ ਹੈ, ਉਸ ਤੋਂ ਬਾਅਦ ਆਸ਼ੂ ਲਗਾਤਾਰ ਲੋਕਾਂ ਦੇ ਵਿੱਚ ਵਿਚਰ ਰਹੇ ਆ ਬੀਤੇ ਰਾਤ ਤੋਂ ਹੀ, ਹਾਲਾਂਕਿ ਪਿਛਲੇ 2 ਮਹੀਨਿਆਂ ਤੋਂ ਗਰਾਊਂਡ ਤੇ ਨੇ, ਕਿਉਂਕਿ ਉਹਨਾਂ ਨੂੰ ਇਹ ਇੰਡੀਕੇਸ਼ਨ ਮਿਲ ਗਿਆ ਸੀਗਾ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਊਗੀ ਔਰ ਉਹਨਾਂ ਦੀ ਟਿਕਟ ਕੱਟੀ ਨਹੀਂ ਜਾਏਗੀ, ਕਿਉਂਕਿ ਪਿਛਲੀ ਵਾਰ ਜਦੋਂ 2022 ਚ ਆਸ਼ੂ ਹਾਰੇ ਆ ਤਾਂ ਥੋੜੇ ਮਾਰਜਨ ਨਾਲ ਹਾਰੇ ਆ, ਔਰ ਜਦੋਂ ਬਹੁਤੇ ਲੀਡਰ ਪਾਰਟੀਆਂ ਬਦਲ ਰਹੇ ਸੀਗੇ ਤਾਂ ਉਸ ਵੇਲੇ ਵੀ ਭਾਰਤ ਭੂਸ਼ਣ ਆਸ਼ੂ ਕਾਂਗਰਸ ਨਾਲ ਜੁੜੇ ਰਹੇ, ਬੇਸ਼ੱਕ ਉਹਨਾਂ ਨੂੰ ਜੇਲ੍ਹ ਜਾਣਾ ਪਿਆ। ਤਾਂ ਉਸੇ ਨੂੰ ਦੇਖਦੇ ਹੋਏ ਪਿਛਲੇ ਦਿਨੀ ਮਿਲੇ ਆ ਰਾਹੁਲ ਗਾਂਧੀ ਨਾਲ ਵੀ। ਖੈਰ, ਹੁਣ ਰਾਜਾ ਵੜਿੰਗ ਨੂੰ ਲੈ ਕੇ ਜਿਹੜੀ ਉਹਨਾਂ ਨੇ ਪੋਸਟ ਪਾਈ ਹੈ, ਰਾਜਾ ਵੜਿੰਗ ਉਹਨਾਂ ਦੇ ਘਰ ਗਏ ਸੀਗੇ ਔਰ ਰਾਜੇ ਨੂੰ ਮਿਲੇ ਨਹੀਂ ਆਸ਼ੂ, ਕਿਉਂਕਿ ਆਸ਼ੂ ਲਗਾਤਾਰ ਮੀਟਿੰਗਾਂ 'ਚ ਬਿਜ਼ੀ ਨੇ। ਅਸੀਂ ਵੀ ਥੋੜੀ ਦੇਰ ਪਹਿਲਾਂ ਜਦੋਂ ਉਹਨਾਂ ਦਾ ਇੰਟਰਵਿਊ ਕਰ ਰਹੇ ਸੀ ਤਾਂ ਕਾਫੀ ਤਿੱਖਾ ਬੋਲੇ ਵੀ ਨੇ ਰਾਜੇ ਨੂੰ ਲੈ ਕੇ, ਔਰ ਉੱਥੇ ਹੀ ਜਦੋਂ ਹੁਣ ਰਾਜਾ ਵੜਿੰਗ ਘਰ ਗਏ ਤਾਂ ਮੀਟਿੰਗਾਂ ਦੇ ਵਿੱਚ ਬਿਜ਼ੀ ਹੋਣ ਦਾ ਹਵਾਲਾ ਦਿੱਤਾ ਆਸ਼ੂ ਹੁਣਾਂ ਨੇ। ਹਾਲਾਂਕਿ ਆਸ਼ੂ ਲਗਾਤਾਰ ਸਵੇਰ ਤੋਂ ਹੀ ਬਿਜ਼ੀ ਸੀਗੇ, ਸਵੇਰ ਤੋਂ ਹੀ ਉਹਨਾਂ ਦੇ ਵਰਕਰ ਪਹੁੰਚ ਰਹੇ ਸੀਗੇ, ਕਿਉਂਕਿ ਕੱਲ ਰਾਤ ਹਜੇ ਉਹਨਾਂ ਨੂੰ ਟਿਕਟ ਦਿੱਤੀ ਗਈ, ਟਿਕਟ ਅਨਾਉਂਸ ਕੀਤੀ ਗਈ ਹੈ। ਤਾਂ ਹੁਣ ਉਹਨਾਂ ਨੇ ਜਿਹੜੀ ਪੋਸਟ ਸਾਂਝੀ ਕੀਤੀ ਹੈ ਉਹਦੇ ਤੇ ਵੀ ਜਰਾ ਝਾਤ ਮਾਰ ਲੈਂਦੇ ਆ। ਉਹਨਾਂ ਨੇ ਕਿਹਾ ਕਿ ਰਾਜਾ ਜੀ, ਤੁਹਾਡਾ ਮੇਰੇ ਘਰ ਆਉਣਾ ਮੈਨੂੰ ਪਹਿਲਾਂ ਨਹੀਂ ਪਤਾ ਸੀ, ਪਰ ਤੁਸੀਂ ਆਏ ਇਸ ਲਈ ਮੈਂ ਦਿਲੋਂ ਧੰਨਵਾਦੀ ਹਾਂ, ਔਰ ਜੇ ਤੁਸੀਂ ਦੱਸ ਦਿੰਦੇ ਤਾਂ ਮੈਂ ਜ਼ਰੂਰ ਹਾਜ਼ਰ ਹੁੰਦਾ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮੈਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ ਤੇ ਭਵਿੱਖ ਵਿੱਚ ਜਦੋਂ ਵੀ ਤੁਹਾਡੀ ਲੋੜ ਪਈ ਮੈਂ ਜ਼ਰੂਰ ਸੱਦਾ ਦਿਆਂਗਾ। ਤਾਂ ਇਹ ਜਿਹੜੀ ਗੱਲ ਹੈ, ਇਹ ਲਾਈਨ ਜ਼ਰੂਰ ਸਮਝਣ ਵਾਲੀ ਹੈ ਡੀਪਲੀ ਕਿ ਭਵਿੱਖ ਵਿੱਚ ਜਦੋਂ ਲੋੜ ਪਈ ਤਾਂ ਲੋੜ ਤਾਂ ਜਿਹੜੀ ਇਲੈਕਸ਼ਨ ਦੇ ਵਿੱਚ ਆਸ਼ੂ ਹੁਣਾਂ ਨੂੰ ਹਰੇਕ ਲੀਡਰ ਦੀ ਹੈ।
ਜੀ।
ਉਹਨਾਂ ਨੇ ਸਾਡੇ ਇੰਟਰਵਿਊ 'ਚ ਵੀ ਗੱਲ ਇਹ ਕਹੀ, ਉਹਨਾਂ ਨੇ ਕਿਹਾ ਕਿ ਖੁੱਲੇ ਦਿਲ ਦੇ ਨਾਲ ਮੈਂ ਸਭ ਦਾ ਸਵਾਗਤ ਕਰਦਾ, ਜਿਹੜਾ ਵੀ ਆਉਣਾ ਚਾਹੁੰਦਾ ਉਹ ਆ ਸਕਦਾ, ਜਿਹਨੂੰ ਵੀ ਲੱਗਦਾ ਹੈ ਕਿ ਉਸ ਨੂੰ ਸਪੋਰਟ ਕਰਨੀ ਚਾਹੀਦੀ। ਕਿਉਂਕਿ ਅੱਜ ਜਦੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਸੀਗੀ, ਉਹਦੇ ਵਿੱਚ ਹਾਲਾਂਕਿ ਚਰਨਜੀਤ ਸਿੰਘ ਚੰਨੀ ਵੀ ਬੈਠੇ ਸੀਗੇ, ਪ੍ਰਗਟ ਸਿੰਘ ਬੈਠੇ ਸੀਗੇ, ਉਹਦੇ ਵਿੱਚ ਈਸ਼ਵਰਜੋਤ ਚੀਮਾ ਵੀ ਸੀਗੇ ਤੇ ਕਾਂਗਰਸ ਦੇ ਸੀਨੀਅਰ ਜਿਹੜੇ ਲੀਡਰ ਨੇ ਉਹ ਮੌਕੇ ਤੇ ਸੀਗੇ, ਪਰ ਉਹਨਾਂ ਚੋਂ ਪ੍ਰਧਾਨ ਗਾਇਬ ਸੀਗੇ। ਤਾਂ ਉਸ ਮੌਕੇ ਤੇ ਪ੍ਰਧਾਨ ਕੀ ਮੌਜੂਦਗੀ ਚਾਹੀਦੀ ਸੀਗੀ ਉਸ ਮੌਕੇ ਤੇ, ਇਸ ਕਰਕੇ ਵੀ ਸ਼ਾਇਦ ਨਾਰਾਜ਼ਗੀ ਹੈ। ਪਰ ਇਸ ਤੋਂ ਪਹਿਲਾਂ ਵੀ ਮਤਭੇਦ ਜਿਹੜੇ ਆ ਉਹ ਖੁੱਲ੍ਹ ਕੇ ਸਾਹਮਣੇ ਆਉਂਦੇ ਰਹੇ, ਆਸ਼ੂ ਖੁੱਲ੍ਹ ਕੇ ਬੋਲਦੇ ਵੀ ਰਹੇ ਆ ਇਸ ਚੀਜ਼ ਨੂੰ ਲੈ ਕੇ, ਔਰ ਉਸ ਤੇ ਸ਼ਾਇਦ ਰਿਐਕਟ ਵੀ ਰਾਜਾ ਵੜਿੰਗ ਨੇ ਕੀਤਾ ਸੀਗਾ। ਪਰ ਲੁਧਿਆਣਾ ਦੇ ਜੋ ਐਮਪੀ ਨੇ ਰਾਜਾ ਵੜਿੰਗ, ਪਰ ਹਲਕੇ 'ਚ ਜਦੋਂ ਜਾ ਕੇ ਵਿਚਰ ਕੇ ਦੇਖਦੇ ਆ ਤਾਂ ਉਹਨਾਂ ਨੇ ਇੱਕ ਘਰ ਲੈਣ ਦਾ ਦਾਅਵਾ ਕੀਤਾ ਸੀਗਾ ਕਿ ਘਰ ਲੈ ਰਹੇ ਆ ਇੱਥੇ, ਪਰ ਉਸ ਤਰ੍ਹਾਂ ਦਾ ਵੀ ਉਹ ਦਾਅਵੇ ਦੀ ਫੂਕ ਹੀ ਨਿਕਲਦੀ ਹੋਈ ਨਜ਼ਰ ਆਈ। ਪਰ ਉੱਥੇ ਹੀ ਇੱਕ ਚੀਜ਼ ਹੋਰ ਹੈ ਇਹਦੇ ਵਿੱਚ, ਜਿਹੜੇ ਲੁਧਿਆਣੇ ਦੇ ਕਾਂਗਰਸੀ ਆ ਉਹ ਆਪਣੇ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰ ਰਹੇ ਆ ਕਿ ਜਿਹੜਾ ਰਾਜਾ ਵੜਿੰਗ ਨੇ ਉਹ ਜਾ ਨਹੀਂ ਰਹੇ ਲੋਕਾਂ ਦੇ ਵਿੱਚ, ਕਿਉਂਕਿ ਅੱਗੇ ਇਲੈਕਸ਼ਨ ਜਦੋਂ ਆਊਗੀ 2027 ਦੀ, ਉਹਨਾਂ ਨੇ ਤਾਂ ਫਿਰ ਗਿੱਦੜਬਾਹਾ ਜਾਂ ਹੋਰ ਕਿਤੇ ਜਿੱਥੇ ਸੀਟ ਮਿਲੀ ਉੱਧਰ ਪਹੁੰਚ ਜਾਣਾ। ਪਰ ਲੁਧਿਆਣਾ ਜਿਹੜਾ ਲੋਕ ਸਭਾ ਸੀਟ ਹੈ ਇਹ ਤਾਂ ਇੱਕ ਲਾਵਾਰਿਸ ਹੋ ਜਾਊਗਾ, ਕਿਉਂਕਿ ਲੁਧਿਆਣਾ ਨੂੰ ਸਾਂਭੂਗਾ ਕੌਣ? ਕਿਉਂਕਿ ਜਿਸ ਤਰੀਕੇ ਦੇ ਨਾਲ ਇੱਕ ਐਮਪੀ ਦੀ ਮੌਜੂਦਗੀ ਚਾਹੀਦੀ ਹੈ, ਐਗਜ਼ਾਮਪਲ ਦੇ ਤੌਰ ਤੇ ਅਸੀਂ ਲੈਂਦੇ ਹਾਂ ਚਰਨਜੀਤ ਸਿੰਘ ਚੰਨੀ ਨੂੰ, ਜਲੰਧਰ ਐਮਪੀ ਹੈ ਚਰਨਜੀਤ ਸਿੰਘ ਚੰਨੀ, ਤਾਂ ਜ਼ਿਆਦਾ ਤੇ ਜ਼ਿਆਦਾ ਜਿਹੜਾ ਸਮਾਂ ਤਕਰੀਬਨ 4 ਤੋਂ 5 ਦਿਨ ਚਰਨਜੀਤ ਚੰਨੀ ਜਲੰਧਰ ਹੁੰਦੇ ਆ ਔਰ 2-3 ਦਿਨ, 2 ਦਿਨ ਜਿਹੜਾ ਉਹ ਆਪਦੇ ਹਲਕੇ ਦੇ ਵਿੱਚ ਲਾਉਂਦੇ ਆ ਚਮਕੌਰ ਸਾਹਿਬ ਵੀ, ਔਰ ਫਿਰ ਭਾਵੇਂ ਲੋਕ ਸਭਾ ਜਦੋਂ ਚੱਲਦੀ ਹੁੰਦੀ ਹੈ, ਸੈਸ਼ਨ ਚੱਲਦਾ ਹੁੰਦਾ, ਤਾਂ ਉਦੋਂ ਫਿਰ ਉਹ ਦਿੱਲੀ ਵੀ ਹੁੰਦੇ ਆ, ਤਾਂ ਉਹ ਪੂਰਾ ਐਕਟਿਵ ਰਹਿੰਦੇ ਆ ਜਲੰਧਰ ਦੇ ਲੋਕਾਂ 'ਚ ਸੁਣਵਾਈ ਕਰਦੇ ਹੋਏ।
ਜੀ ਜੀ ਜੀ
ਪਰ ਉਸ ਤਰੀਕੇ ਨਾਲ ਰਾਜਾ ਵੜਿੰਗ ਕਿਤੇ ਐਕਟਿਵ ਨਜ਼ਰ ਨਹੀਂ ਆਏ, ਤਾਂ ਇਸ ਕਰਕੇ ਕਾਂਗਰਸੀਆਂ ਨੂੰ ਇਸ ਗੱਲ ਦਾ ਵੀ ਮਲਾਲ ਹੈ ਕਿ ਸ਼ਾਇਦ ਜਦੋਂ ਟਿਕਟ ਜੇ ਆਸ਼ੂ ਨੂੰ ਮਿਲ ਜਾਂਦੀ ਤਾਂ ਆਸ਼ੂ ਬਹੁਤ ਸਟਰੋਂਗ ਕੈਂਡੀਡੇਟ ਸੀਗੇ, ਆਸ਼ੂ ਵੀ ਟਿਕਟ ਕੱਢ ਸਕਦੇ ਸੀਗੇ, ਆਸ਼ੂ ਵੀ ਸੀਟ ਕੱਢ ਸਕਦੇ ਸੀਗੇ ਲੁਧਿਆਣਾ ਤੋਂ, ਪਰ ਉੱਥੇ ਅੜ ਕੇ ਟਿਕਟ ਲਈ ਗਈ, ਇਸ ਗੱਲ ਦੀ ਵੀ ਨਾਰਾਜ਼ਗੀ।
ਜੀ
ਤਾਂ ਹੋਰ ਵੀ ਅੰਦਰ ਖਾਤੇ ਜਿਹੜੀ ਕਾਂਗਰਸ ਦੇ ਵਿੱਚ ਖਾਨਾ ਜੰਗੀ ਚੱਲ ਰਹੀ ਹੈ ਅਮਨ, ਉਹ ਖੁੱਲ੍ਹ ਕੇ ਸਾਹਮਣੇ ਆ ਰਹੀ ਹੈ। 2027 ਦੀਆਂ ਚੋਣਾਂ ਤੋਂ ਪਹਿਲਾਂ ਹੋਰ ਵੀ ਪਟਾਕੇ ਪੈਂਦੇ ਹੋਏ ਨਜ਼ਰ ਆਉਣਗੇ। ਪਰ ਖੈਰ ਭਾਰਤ ਭੂਸ਼ਣ ਆਸ਼ੂ ਦੇ ਨਾਲ ਜਿੱਥੇ ਹਾਈਕਮਾਨ ਖੜੀ ਹੈ, ਬੇਸ਼ੱਕ ਰਾਜਾ ਵੜਿੰਗ ਨਾਲ ਹੋਣ ਨਾ ਹੋਣ ਕੋਈ ਖਾਸ ਫਰਕ ਨਹੀਂ ਪਏਗਾ, ਕਿਉਂਕਿ ਆਸ਼ੂ ਨੂੰ ਲੈ ਕੇ ਜਿੰਨਾ ਕੁ ਦੇਖਿਆ ਹਲਕੇ ਦੇ ਵਿੱਚ ਤਾਂ ਲੁਧਿਆਣਾ ਵੈਸਟ ਦੇ ਵਿੱਚ ਆਸ਼ੂ ਦੀ ਚੰਗੀ ਮਜ਼ਬੂਤ ਪਕੜ ਆ ਔਰ ਆਸ਼ੂ ਦੇ ਫੇਸ ਤੇ ਇਹ ਕਾਂਗਰਸ ਜਿਹੜੀ ਹੈ ਚੋਣ ਲੜ ਰਹੀ ਹੈ, ਕਿਉਂਕਿ ਬੇਸ਼ੱਕ ਕਾਂਗਰਸ ਦਾ ਜਿਹੜਾ ਨਿਸ਼ਾਨ ਜ਼ਰੂਰ ਹੈਗਾ ਪੰਜੇ ਦਾ, ਪਰ ਆਸ਼ੂ ਜਦੋਂ ਜੇਲ੍ਹ ਵੀ ਗਏ ਤਾਂ ਉਹਨਾਂ ਦੀ ਵਾਈਫ ਨੇ ਪਿੱਛੇ ਪ੍ਰੈਜ਼ੈਂਸ ਰੱਖੀ ਬਕਾਇਦਾ ਤੌਰ ਤੇ। ਉਹਨਾਂ ਦੇ ਜੋ ਵਾਈਫ ਨੇ ਮਮਤਾ ਆਸ਼ੂ, ਬਹੁਤ ਐਕਟਿਵ ਲੇਡੀ ਨੇ, ਬਹੁਤ ਐਕਟਿਵ ਹੋ ਕੇ ਉਹਨਾਂ ਨੇ ਉਦੋਂ ਸਿਸਟਮ ਸਾਂਭਿਆ, ਕਾਂਗਰਸ ਦੇ ਲੀਡਰਾਂ ਨੂੰ ਮਿਲਦੇ ਰਹੇ ਔਰ ਉਦੋਂ ਵਰਕਰ ਵੀ ਜਿਹੜੇ ਸੀਗੇ ਉਹਨਾਂ ਤੱਕ ਪਹੁੰਚ ਕਰਦੇ ਰਹੇ, ਉਦੋਂ ਵਰਕਰਾਂ ਦੇ ਕੰਮ ਕਰਾਉਂਦੇ ਹੋਏ ਵੀ ਨਜ਼ਰ ਆਉਂਦੇ ਸੀਗੇ।
ਜੀ
ਤਾਂ ਖੈਰ ਹੁਣ ਆਸ਼ੂ ਲਗਾਤਾਰ ਜਾ ਰਹੇ ਆ ਲੋਕਾਂ ਦੇ ਵਿੱਚ ਔਰ ਉਹਨਾਂ ਨੇ ਖੁੱਲੇ ਸੱਦਾ ਦਿੱਤਾ ਕਾਂਗਰਸੀਆਂ ਨੂੰ ਕਿ ਭਾਈ ਜਿੰਨੇ ਆਉਣਾ ਹੋਇਆ ਆ ਸਕਦੇ ਆ, ਪਰ ਇਸ ਗੱਲ ਦਾ ਉਹਨਾਂ ਨੂੰ ਮਲਾਲ ਹੈ ਕਿ ਜਿਸ ਤਰ੍ਹਾਂ ਕਾਂਗਰਸ ਪ੍ਰਧਾਨ ਨੂੰ ਮੇਰੇ ਨਾਲ ਖੜਨਾ ਚਾਹੀਦਾ ਸੀਗਾ, ਉਸ ਤਰੀਕੇ ਨਾਲ ਕਾਂਗਰਸ ਦੇ ਪ੍ਰਧਾਨ ਖੜੇ ਨਜ਼ਰ ਨਹੀਂ ਆਏ, ਜਿਸ ਕਰਕੇ ਸ਼ਾਇਦ ਆਸ਼ੂ ਨਾਲ ਮੁਲਾਕਾਤ ਨਹੀਂ ਹੋ ਪਾਈ। ਨਹੀਂ ਤਾਂ ਜਿੱਥੇ ਵੀ ਮੀਟਿੰਗ ਚੱਲ ਰਹੀ ਸੀ ਉੱਥੇ ਰਾਜਾ ਜਾ ਸਕਦੇ ਸੀਗੇ ਔਰ ਉੱਥੇ ਜਾ ਕੇ ਮੁਲਾਕਾਤ ਕੀਤੀ ਜਾ ਸਕਦੀ ਸੀਗੀ, ਜਾਂ ਹੋ ਸਕਦਾ ਕਿ ਆਉਣ ਤੋਂ ਪਹਿਲਾਂ ਆਸ਼ੂ ਨੇ ਹਾਲਾਂਕਿ ਦਾਅਵਾ ਕੀਤਾ ਕਿ ਮੈਨੂੰ ਪਤਾ ਹੀ ਨਹੀਂ ਲੱਗਿਆ, ਨਹੀਂ ਤਾਂ ਬੰਦਾ ਜਦੋਂ ਆਉਂਦਾ ਕੋਈ ਰਾਬਤਾ ਕਾਇਮ ਹੋ ਜਾਂਦਾ ਕਿ ਜਿੱਥੇ ਵੀ ਭਾਰਤ ਭੂਸ਼ਣ ਆਸ਼ੂ ਹੈਗੇ ਆ ਉੱਥੇ ਜਾ ਕੇ ਮੁਲਾਕਾਤ ਕਰ ਲਈ ਜਾਵੇ ਜਾਂ ਘਰੇ ਉਹਨਾਂ ਨੂੰ ਬੁਲਾ ਲਿਆ ਜਾਵੇ। ਤਾਂ ਖੈਰ ਇੱਥੋਂ ਹੀ ਸਿੰਬੋਲਿਕ ਤੌਰ ਤੇ ਸਮਝ ਆ ਸਕਦੀ ਹੈ ਕਿ ਜਿਹੜੀ ਗੱਲ ਆਸ਼ੂ ਹੁਣਾਂ ਨੇ ਪੋਸਟ ਪਾਈ ਹੈ, ਇਸ ਪੋਸਟ ਪਾਉਣ ਦੀ ਕੀ ਲੋੜ ਵੀ ਹੈਗੀ ਸੀ ਕਿ ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਪੋਸਟ ਪਾ ਕੇ ਦੱਸ ਦਿੱਤਾ ਆਪ ਹੀ ਖੁਦ ਹੀ ਕਿ ਰਾਜਾ ਵੜਿੰਗ ਨੂੰ ਉਹ ਮਿਲੇ ਨਹੀਂਗੇ।
ਜੀ, ਜਾਣਕਾਰੀ ਲਈ ਧੰਨਵਾਦ ਵਿਕਰਮ। ਤਾਂ ਇਸ ਵੇਲੇ ਦੀ ਜਿਹੜੀ ਆ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸਿੱਧੇ ਤੌਰ ਤੇ ਕਹਿ ਸਕਦੇ ਆ ਕਿ ਰਾਜਾ ਵੜਿੰਗ ਜਿਹੜੇ ਆ ਉਹ ਬੇਰੰਗ ਮੁੜੇ ਨੇ। ਭਾਰਤ ਭੂਸ਼ਣ ਆਸ਼ੂ ਹੁਣਾਂ ਦੇ ਘਰੋਂ ਉਮੀਦਵਾਰ ਐਲਾਨੇ ਗਏ ਨੇ ਆਸ਼ੂ ਹੁਣਾਂ ਨੂੰ ਤਾਂ ਕਾਂਗਰਸ ਦੇ ਵੱਲੋਂ, ਤਾਂ ਹੁਣ ਰਾਜਾ ਵੜਿੰਗ ਜਿਹੜੇ ਉਹਨਾਂ ਨੂੰ ਘਰ ਮਿਲਣ ਦੇ ਲਈ ਪਹੁੰਚੇ ਸਨ। ਲੁਧਿਆਣਾ ਤੋਂ ਐਮਪੀ ਨੇ, ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਨੇ, ਪਰ ਬੇਰੰਗ ਮੁੜਨਾ ਪਿਆ। ਤਾਂ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਜੋ ਮਤਭੇਦ ਸੀਗੇ, ਜੋ ਲੋਕ ਸਭਾ ਚੋਣਾਂ ਵਿੱਚ ਸੀਟਾਂ ਨੂੰ ਲੈ ਕੇ ਜੋ ਮਤਭੇਦ ਸੀਗੇ, ਉਹ ਨਾਰਾਜ਼ਗੀ ਸੀਗੀ, ਉਹ ਜ਼ਾਹਿਰ ਜ਼ਰੂਰ ਹੋਈ ਹੈ, ਪਰ ਨਾਲ ਹੀ ਪੋਸਟ ਦੇ ਵਿੱਚ ਉਹਨਾਂ ਨੇ ਲਿਖਿਆ ਸਿੱਧੇ ਤੌਰ ਤੇ ਕਿ ਜੇਕਰ ਲੋੜ ਪਈ ਤਾਂ ਭਵਿੱਖ ਵਿੱਚ ਜ਼ਰੂਰ ਸੱਦਾਂਗਾ। ਤਾਂ ਇਸ ਤੋਂ ਸਿੱਧੇ ਤੌਰ ਤੇ ਅੰਦਾਜ਼ਾ ਇਹ ਵੀ ਲਾਇਆ ਜਾ ਸਕਦਾ ਕਿ ਬਿਨਾਂ ਰਾਜਾ ਵੜਿੰਗ ਨੂੰ ਬੁਲਾਏ ਸਿੱਧੇ ਮੈਦਾਨ ਦੇ ਵਿੱਚ ਉਤਰਨ ਦੀ ਤਿਆਰੀ ਕਰ ਲਈ ਹੈ ਭਾਰਤ ਭੂਸ਼ਣ ਆਸ਼ੂ ਨੇ। ਕਿਉਂ?